ਇੱਕ ਵਾਰ ਕਹਿੰਦੇ ਕਿਸੇ ਰਾਜੇ ਦਾ ਜਨਮ ਦਿਨ ਆਇਆ। ਰਾਜੇ ਨੇ ਅਨਾਉਂਸ ਕੀਤਾ ਕਿ ਮੇਰੇ ਜਨਮ ਦਿਨ ਵਾਲੇ ਦਿਨ ਮਹਿਲ ਦੇ ਸਾਰੇ ਦਰਵਾਜ਼ੇ ਖੋਲ੍ਹ ਦਿਓ ਤੇ ਜਨਤਾ ਦੇ ਵਿੱਚ ਅਨਾਉਂਸ ਕਰ ਦਿਓ, ਜਿਹਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹ ਚੀਜ਼ ਤੇ ਆ ਕੇ ਹੱਥ ਰੱਖ ਦਿਓ ਤੇ ਉਹ ਚੀਜ਼ ਉਸੇ ਇਨਸਾਨ ਦੀ ਹੋ ਜੂ। ਸਾਰੇ ਸ਼ਹਿਰ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਲਵੇ ਲਾਉਣੇ ਰਾਜ ਦੇ ਵਿੱਚ, ਸਾਰੇ ਕਿਤੇ ਢੰਡੋਰਾ ਪਾਤਾ ਕਿ ਰਾਜੇ ਨੇ ਆਪਦੇ ਜਨਮ ਦਿਨ ਤੇ ਜਿਹੜੀ ਚੀਜ਼ ਦੇ ਤੁਸੀਂ ਹੱਥ ਰੱਖੋਗੇ ਜਾ ਕੇ ਰਾਜੇ ਦੇ ਦਰਬਾਰ ਦੇ ਵਿੱਚ, ਉਹ ਚੀਜ਼ ਤੁਹਾਡੀ ਹੋ ਜੂ। ਰਾਜੇ ਨੇ ਇੱਕ ਦਾਇਰਾ ਰੱਖਤਾ, ਆਪਦੀਆਂ ਰਾਣੀਆਂ ਸੀ ਜਿਹੜੀਆਂ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਤਾ ਤੇ ਉੱਤੇ ਲਿਖਤਾ ਕਿ ਇੱਧਰ ਆਉਣਾ ਸਖਤ ਮਨ੍ਹਾ ਹੈ। ਬਾਕੀ ਸਾਰੀਆਂ ਚੀਜ਼ਾਂ, ਅਨਾਜ, ਘੋੜੇ, ਘੋੜੀਆਂ, ਜਿੰਨਾ ਕੁਛ ਰਾਜੇ ਕੋਲੇ ਸੀ, ਉਹਨੇ ਦਾਨ ਪੁੰਨ ਕਰਨ ਬਾਰੇ ਸੋਚਿਆ ਕਿ ਆਪਾਂ ਇਹ ਸਾਰਾ ਲੋਕਾਂ ਦੇ ਵਿੱਚ ਵੰਡਣਾ। ਤਾਂ ਹੁੰਦਾ ਕਿ ਜਦੋਂ ਲੋਕਾਂ ਦੇ ਵਿੱਚ ਇਹ ਗੱਲ ਪਹੁੰਚਦੀ ਆ ਤਾਂ ਰਾਜੇ ਦਾ ਜਨਮ ਦਿਨ ਆਉਂਦਾ, ਜਨਤਾ ਇੱਕ ਦੂਜੇ ਦੇ ਉੱਪਰ ਡਿੱਗਦੀ ਹੋਈ ਕਿ ਮੈਂ ਆਹ ਚੀਜ਼ ਪ੍ਰਾਪਤ ਕਰ ਲਾਂ, ਮੈਂ ਆਹ ਚੀਜ਼ ਲੈ ਲਾਂ, ਆਹ ਚੀਜ਼ ਲੈ ਲਾਂ, ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚ ਜਾਂਦੀ ਆ। ਕੋਈ ਆਉਂਦਾ, ਰਾਜੇ ਦੇ ਜਿਹੜੇ ਅਨਾਜ ਦੇ ਢੇਰ ਲੱਗੇ ਹੋਏ ਸੀ ਉਹਦੇ ਬੋਰਿਆਂ ਤੇ ਹੱਥ ਰੱਖ ਦਿੰਦਾ, ਕੋਈ ਘੋੜੀਆਂ ਤੇ, ਕੋਈ ਘੋੜਿਆਂ ਤੇ ਹੱਥ ਰੱਖ ਦਿੰਦਾ ਕਿ ਆਹ ਮੇਰਾ ਹੋ ਜੇ। ਸਾਰੀ ਜਨਤਾ ਬਹੁਤ ਖੁਸ਼ ਹੋ ਕੇ ਗਈ। ਇੱਕ ਛੋਟੀ ਜਿਹੀ ਧੀ, ਇੱਕ ਨੰਨੀ ਪਰੀ, ਇੱਕ ਕੁੜੀ ਆਈ। ਰਾਜਾ ਉੱਪਰ ਆਪਦੀ ਕੁਰਸੀ ਲਾ ਕੇ, ਸਿੰਘਾਸਣ ਲਾ ਕੇ ਬੈਠਾ ਤੇ ਜਨਤਾ ਨੂੰ ਦੇਖ ਰਿਹਾ ਕਿ ਜਨਤਾ ਆ ਰਹੀ ਹੈ, ਕੀ ਕੀ ਲੈ ਕੇ ਜਾ ਰਹੀ ਹੈ ਦਰਬਾਰ ਦੇ ਵਿੱਚੋਂ। ਉਹ ਧੀ ਆਈ, ਪੌੜੀਆਂ ਚੜ੍ਹ ਕੇ ਰਾਜੇ ਦੇ ਕੋਲੇ ਪਹੁੰਚੀ ਤੇ ਉਹਨੇ ਰਾਜੇ ਤੇ ਹੱਥ ਰੱਖਤਾ। ਰਾਜਾ ਆਖਣ ਲੱਗਿਆ ਕਿ ਪੁੱਤਰ, ਤੂੰ ਜਿਹੜੀ ਚੀਜ਼ ਤੇ ਹੱਥ ਰੱਖੇਂਗੀ ਤੇਰੀ ਉਹ ਚੀਜ਼ ਹੋ ਜੂ, ਤੂੰ ਹੋਰ ਚੀਜ਼ ਮੰਗ ਲੈ ਕੋਈ। ਉਹ ਆਖਣ ਲੱਗੀ, ਨਹੀਂ ਰਾਜਾ ਜੀ, ਮੈਨੂੰ ਤੁਸੀਂ ਹੀ ਚਾਹੀਦੇ ਹੋ। ਰਾਜਾ ਬੜਾ ਖੁਸ਼ ਹੋਇਆ। ਰਾਜਾ ਖੁਸ਼ ਹੋ ਕੇ ਆਖਣ ਲੱਗਿਆ, ਅੱਜ ਤੋਂ ਬਾਅਦ ਧੀਏ ਤੇਰੀ ਪੜ੍ਹਾਈ ਲਿਖਾਈ ਦਾ ਖਰਚਾ ਤੇਰਾ ਹੁਣ ਤੋਂ ਲੈ ਕੇ ਜਦੋਂ ਤੱਕ ਮੈਂ ਜਿਉਂਦਾ ਰਹੂੰ ਉਦੋਂ ਤੱਕ ਦਾ ਜਿਹੜਾ ਨਿੱਕਾ ਨਿੱਕਾ ਖਰਚਾ, ਤੇਰੇ ਵਿਆਹ ਦਾ ਖਰਚਾ ਮੈਂ ਕਰੂੰ। ਅੱਜ ਤੋਂ ਤੂੰ ਮੇਰੀ ਧੀ ਆ, ਮੈਂ ਤੈਨੂੰ ਧੀਆਂ ਵਾਂਗੂ ਸਾਂਭ ਸੰਭਾਲ ਕਰੂੰ, ਤੈਨੂੰ ਮੈਂ ਧੀਆਂ ਵਾਂਗੂ ਪਾਲੂੰ। ਸੋ ਹੁਣ ਜੇ ਇੱਥੇ ਤੱਕ ਤੁਸੀਂ ਕਹਾਣੀ ਸੁਣ ਲਈ, ਕਹਾਣੀ ਦੀ ਤੁਹਾਨੂੰ ਸਮਝ ਹੁਣ ਆਊ ਵੀਰੇ। ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ, ਕਿਸੇ ਮੰਦਿਰ ਦੇ ਵਿੱਚ ਜਾਂਦੇ ਹਾਂ, ਕਿਸੇ ਮਸਜਿਦ ਦੇ ਵਿੱਚ ਜਾਂਦੇ ਹਾਂ, ਅਸੀਂ ਜਾ ਕੇ ਅਰਦਾਸ ਕਰਦੇ ਹਾਂ ਕਿ ਰੱਬਾ ਸਾਨੂੰ ਆਹ ਦੇ ਦੇ, ਸਾਨੂੰ ਕਾਰਾਂ ਦੇ ਦੇ, ਸਾਨੂੰ ਕੋਠੀਆਂ ਦੇ ਦੇ, ਸਾਨੂੰ ਵੱਡੇ ਵੱਡੇ ਬੰਗਲੇ ਦੇ ਦੇ, ਸਾਨੂੰ ਧੀਆਂ ਪੁੱਤਰ ਦੇ ਦੇ। ਨਹੀਂ, ਅਸੀਂ ਗਲਤ ਹੈ। ਜਾਂ ਤਾਂ ਇਹ ਅਰਦਾਸ ਕਰੋ ਕਿ ਪਰਮਾਤਮਾ ਜੋ ਤੁਹਾਨੂੰ ਸਹੀ ਲੱਗਦਾ ਸਾਨੂੰ ਉਹ ਦੇ ਦੇ, ਜਾਂ ਇਹ ਅਰਦਾਸ ਕਰੋ ਕਿ ਪਰਮਾਤਮਾ ਸਾਡਾ ਤੂੰ ਹੋ ਜਾ। ਜੇ ਸਾਡਾ ਰੱਬ ਬਣ ਜੇ ਨਾ, ਅਸੀਂ ਰੱਬ ਦੇ ਹੋ ਜਾਈਏ, ਸਾਨੂੰ ਘਾਟ ਕਿਸੇ ਚੀਜ਼ ਦੀ ਨਹੀਂ ਰਹਿ ਜਾਂਦੀ। ਜਿਵੇਂ ਉਸ ਕੁੜੀ ਨੇ ਰਾਜੇ ਨੂੰ ਮੰਗ ਲਿਆ ਕਿ ਰਾਜਾ ਤੂੰ ਮੇਰਾ ਹੋ ਜਾ, ਤਾਂ ਆਪਾਂ ਵੀ ਪਰਮਾਤਮਾ ਨੂੰ ਅਰਦਾਸ ਕਰੀਏ ਕਿ ਪਰਮਾਤਮਾ ਜੀ, ਰੱਬ ਜੀ, ਤੁਸੀਂ ਮੇਰੇ ਹੋ ਜਾਓ, ਤਾਂ ਹੀ ਆਪਾਂ ਨੂੰ ਰਾਜ ਰੱਬ ਹੈ ਜਿਹੜਾ ਸਭ ਕੁਝ ਦੇ ਦੂਗਾ। ਜੇ ਅਸੀਂ ਰੱਬ ਤੋਂ ਕੱਲੀ ਕੱਲੀ ਚੀਜ਼ ਮੰਗਾਂਗੇ, ਸਾਨੂੰ ਪਤਾ ਨਹੀਂ ਰੱਬ ਨੇ ਦੇਣੀ ਆ ਜਾਂ ਨਹੀਂ ਦੇਣੀ ਆ। ਰੱਬ ਵੀ ਸੋਚੂ ਵੀ ਇਹ ਤਾਂ ਲਾਲਚੀ ਹੈ, ਇਹਨਾਂ ਨੂੰ ਮੇਰੇ ਨਾਲ ਕੋਈ ਪਿਆਰ ਨਹੀਂ। ਜੇ ਅਸੀਂ ਰੱਬ ਨਾਲ ਪਿਆਰ ਪਾਵਾਂਗੇ ਤਾਂ ਰੱਬ ਤੋਂ ਫਿਰ ਕੁਝ ਮੰਗਣ ਦੀ ਲੋੜ ਨਹੀਂ ਪੈਂਦੀ, ਰੱਬ ਸਾਨੂੰ ਸਾਰਾ ਕੁਝ ਹਾਸਿਲ ਕਰਵਾ ਦਿੰਦਾ। ਜੇ ਕਹਾਣੀ ਵਧੀਆ ਲੱਗੀ ਬਾਈ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਮਾੜੀਆਂ ਚੀਜ਼ਾਂ ਤਾਂ ਆਪਾਂ ਬਹੁਤ ਸ਼ੇਅਰ ਕਰ ਦਿੰਦੇ ਹਾਂ, ਚੰਗੀਆਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਹੌਸਲਾ ਹੋਵੇ ਤੇ ਅਸੀਂ ਹੋਰ ਵਧੀਆ ਵਧੀਆ ਚੀਜ਼ਾਂ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹੀਏ। ਕਹਾਣੀ ਦੇ ਵਿੱਚ ਕੋਈ ਗਲਤੀ ਲੱਗੀ ਹੋਵੇ, ਦੋਨੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।